ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਅੱਜ ਆਇਆ ਸੀ ਮਾਮੇ ਦਾ ਮੁੰਡਾ ਤੇ ਅੱਜ ਜਾਣਾ ਅਸੀਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਤੇ ਜਿੰਨੇ ਵੀ ਰਾਹ 'ਚ ਗੁਰਦੁਆਰੇ ਆਉਣਗੇ ਸਾਰਿਆਂ ਦੇ ਦਰਸ਼ਨ ਕਰਦੇ ਜਾਵਾਂਗੇ ਤੇ ਬਲੌਗ ਵਾਲਿਆਂ ਨੂੰ ਵੀ ਦਰਸ਼ਨ ਕਰਾਵਾਂਗੇ ਜਿੰਨੇ ਵੀ ਦੇਖਦੇ ਨੇ ਆਪਣੇ ਬਲੌਗ ਨੂੰ। ਤੇ ਸੁਬਾਹ ਆਪਾਂ ਤੁਰਾਂਗੇ ਸਾਝਰੇ ਚਾਰ ਕੁ ਵਜੇ।
ਹਾਂਜੀ, ਚਾਰ ਵੱਜ ਗਏ ਸੀਗੇ ਤੇ ਹੁਣ ਅਸੀਂ ਤਿਆਰ ਹੋ ਗਏ, ਮੈਂ ਤੇ ਮਾਮੇ ਦਾ ਮੁੰਡਾ, ਤੇ ਹੁਣ ਜਾਵਾਂਗੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੇ ਸਾਰੇ ਬਲੌਗ ਵਾਲਿਆਂ ਨੂੰ ਵੀ ਦਰਸ਼ਨ ਕਰਾਵਾਂਗੇ। ਹਾਂਜੀ, ਆਪਾਂ ਮੋਟਰਸਾਈਕਲ ਸਟਾਰਟ ਕਰਤਾ ਸੀਗਾ ਤੇ ਹੁਣ ਕਿੱਟ ਵੀ ਚੱਕ ਲਈ ਤੇ ਹੁਣ ਜਾਵਾਂਗੇ ਯਾਤਰਾ ਤੇ। ਹਾਂਜੀ, 5:30 ਹੋ ਗਏ ਸੀ ਤੇ ਹਨੇਰੀ ਬਹੁਤ ਆ ਗਈ, ਸਾਨੂੰ ਰਾਹ 'ਚ ਖੜਨਾ ਪਿਆ।
ਹਾਂਜੀ, ਆਪਾਂ ਨੂੰ ਅੱਧਾ ਘੰਟਾ ਹੋ ਗਿਆ ਸੀਗਾ, ਪੈਲ ਆ ਕੇ ਮੀਂਹ ਪੈਣ ਲੱਗ ਗਿਆ। ਕਰੋ ਚੈੱਕ ਮੀਂਹ। ਤੇ ਆਪਾਂ ਖੜੇ ਆ ਪੈਟਰੋਲ ਪੰਪ ਤੇ ਪੈਲ, ਹੁਣ ਦੇਖਦੇ ਆ ਕਦੋਂ ਕੁ ਹਟਦਾ। ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਲਓ ਜੀ, ਆਪਾਂ ਪੈਟਰੋਲ ਪੰਪ ਤੇ ਤੁਰ ਪਏ ਸੀਗੇ ਤੇ ਹੁਣ ਗਾਹਾਂ ਜਾ ਕੇ ਮਿਲਦੇ ਆ।
ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿ
ਹਾਂਜੀ, ਆਪਾਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਲਿਆ ਸੀਗਾ ਤੇ ਹੁਣ ਜਾਂਦੇ ਆਪਾਂ।
ਵਾਹਿਗੁਰੂ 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 ਵਾਹਿਗੁਰੂ।
ਆਏ ਸੀਗੇ ਦਰਸ਼ਨ ਕਰਨ ਹਵੇਲੀ ਦੇ, ਪਰ ਮੁਰੰਮਤ ਚੱਲ ਰਹੀ ਆ ਹੁਣ ਇਹਦੀ, ਵਧੀਆ ਬਣਾ ਦੇਣਗੇ ਇਹਨੂੰ। ਤੇ ਪਹਿਲਾਂ ਅਸੀਂ ਆਏ ਸੀਗੇ ਸਭਾ ਨੂੰ ਤੇ ਉਦੋਂ ਬਹੁਤ ਜ਼ਿਆਦਾ ਭੀੜ ਸੀਗੀ, ਯਾਨੀ ਕਿ ਜਿਹੜੀ ਇਹਦੀ ਮੁਰੰਮਤ ਚੱਲ ਰਹੀ ਹੈ ਹਵੇਲੀ ਦੀ, ਦੇਖੋ ਜੀ ਤੁਸੀਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਦਰਸ਼ਨ ਕਰਨ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ।
ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਹੁਣ ਗੁਰਦੁਆਰੇ ਦਰਸ਼ਨ ਕਰਨ ਆਏ ਆ ਕੀਰਤਪੁਰ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰ ਲਏ ਸੀਗੇ ਤੇ ਹੁਣ ਚੱਲੇ ਆ ਦਰਸ਼ਨ ਕਰਨ ਆਪਾਂ ਆਨੰਦਪੁਰ ਸਾਹਿਬ।
ਹਾਂਜੀ, ਅਨੰਦਪੁਰ ਸਾਹਿਬ ਪਹੁੰਚ ਗਏ ਸੀ ਤੇ ਹੁਣ ਲਵਾਂਗੇ ਰੂਮ।
ਲਓ ਜੀ, ਆਪਾਂ ਨੂੰ ਮਿਲ ਗਿਆ ਰੂਮ।
ਹੁਣ ਕਰਾਂਗੇ ਰੈਸਟ ਤੇ ਸਵੇਰੇ ਆਪਾਂ ਮੱਥਾ ਟੇਕ ਕੇ ਅਨੰਦਪੁਰ ਸਾਹਿਬ ਤੇ ਗਾਹਾਂ ਹੋਰ ਗੁਰਦੁਆਰੇ
ਦਰਸ਼ਨ ਕਰਨ ਜਾਵਾਂਗੇ। ਵਾਹਿਗੁਰੂ।
ਹਾਂਜੀ, ਹੁਣ ਆਪਾਂ ਦਰਸ਼ਨ ਕਰਨ ਆਏ ਆ ਗੁਰਦੁਆਰਾ ਆਨੰਦਗੜ੍ਹ ਸਾਹਿਬ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿ
ਹਾਂਜੀ, ਹੁਣ ਆਪਾਂ ਰੁਕੇ ਸੀ ਦਰਸ਼ਨ ਕਰਨ ਧੰਨ ਧੰਨ ਬਾਬਾ ਗੁਰਦਿੱਤਾ ਸਿੰਘ ਜੀ ਦੇ ਤੇ ਹੁਣ ਬਸ ਪਹੁੰਚਣ ਵਾਲੇ ਆ, ਪਹੁੰਚ ਕੇ ਦਰਸ਼ਨ ਕਰਾਵਾਂਗੇ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਆਪਾਂ ਗੁਰਦੁਆਰੇ ਨੇ ਦਰਸ਼ਨ ਕਰ ਲਏ ਸੀਗੇ, ਦੋ ਜਿਹੜੇ ਲਵੇ ਲਵੇ ਸੀਗੇ ਤੇ ਹੁਣ ਆਪਾਂ ਪਿੰਡ ਨੂੰ ਵਾਪਸੀ ਕਰਦੇ ਹਾਂ, ਜਿੱਥੇ ਰਾਹ 'ਚ ਗੁਰਦੁਆਰੇ ਆਉਣਗੇ ਆਪਾਂ ਦਰਸ਼ਨ ਕਰਾਂਗੇ ਤੇ ਚੈਨਲ ਦੇ ਨਾਲ ਬਣੇ ਰਹੋ। ਹਾਂਜੀ, ਆਪਾਂ ਦਰਸ਼ਨ ਕਰ ਲਏ ਸੀਗੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਤੇ ਹੁਣ ਜਾਵਾਂਗੇ ਆਪਾਂ ਦਰਸ਼ਨ ਕਰਨ।
ਬੁੱਢਾ ਜੀ ਦੇ।
ਹੈ?
ਬਾਬਾ ਬੁੱਢਾ ਜੀ।
ਬਾਬਾ ਬੁੱਢਾ ਜੀ ਦੇ। ਹਾਂਜੀ, ਹੁਣ ਆਪਾਂ ਦਰਸ਼ਨ ਕਰਨ ਆਏ ਆ।
ਗੁਰਦੁਆਰਾ ਸ੍ਰੀ ਕੱਚੀਗੜ੍ਹ ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ।
ਵਾਹਿਗੁਰੂ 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 ਵਾਹਿਗੁਰੂ।
ਆਪਾਂ ਗੁਰੂ ਕੇ ਲਾਹੌਰ ਗੁਰਦੁਆਰੇ ਦਰਸ਼ਨ ਕਰਨ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਆਪਾਂ ਦਰਸ਼ਨ ਕਰ ਲਏ ਸੀਗੇ ਗੁਰੂ ਕੇ ਲਾਹੌਰ ਗੁਰਦੁਆਰੇ 'ਚ। ਹੁਣ ਆਪਾਂ ਜਾਵਾਂਗੇ ਨਾਲ ਹੀ ਇੱਕ ਗੁਰਦੁਆਰਾ ਹੋਰ ਆ, ਬੌੜ ਸਾਹਿਬ, ਤੇ ਹੁਣ ਉੱਥੇ ਦਰਸ਼ਨ ਕਰਨ ਜਾਵਾਂਗੇ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਆਪਾਂ ਗੁਰਦੁਆਰੇ ਦੇ ਦਰਸ਼ਨ ਕਰ ਲਏ ਸੀਗੇ, ਦੋ ਜਿਹੜੇ ਲਵੇ ਲਵੇ ਸੀਗੇ। ਤੇ ਹੁਣ ਆਪਾਂ ਪਿੰਡ ਨੂੰ ਵਾਪਸੀ ਕਰਦੇ ਹਾਂ, ਜਿੱਥੇ ਰਾਹ 'ਚ ਗੁਰਦੁਆਰੇ ਆਉਣਗੇ ਆਪਾਂ ਦਰਸ਼ਨ ਕਰਾਂਗੇ। ਤੇ ਚੈਨਲ ਦੇ ਨਾਲ ਬਣੇ ਰਹੋ। ਹਾਂਜੀ, ਆਪਾਂ ਗੁਰੂ ਕੇ ਲਾਹੌਰ ਤੋਂ ਆ ਆਉਣ ਵਾਲੇ ਆ ਵਾਪਸ। ਤੁਰ ਪਏ ਸੀਗੇ, ਰਾਹ 'ਚ ਰੁਕੇ ਸੀਗੇ ਦਮ ਲੈਣ ਵਾਸਤੇ। ਮੋੜ ਘੋੜ ਬਹੁਤ ਨੇ। ਤੇ ਹੁਣ ਜਾਂਦੇ ਹਾਂ। ਹਾਂਜੀ, ਤੇ ਹੁਣ ਗੁਰਦੁਆਰੇ ਆਏ ਆ ਦਰਸ਼ਨ ਕਰਨ ਤਾੜੀ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਆਪਾਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰ ਲਏ ਸੀਗੇ ਤੇ ਹੁਣ ਜਾਵਾਂਗੇ ਪਿੰਡ ਨੂੰ। ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।